ਤੁਸੀਂ ਦੇਖੋ ਮਨੀ ਮਾਜਰੇ ਵਿੱਚ ਜਿਹੜਾ ਇਹਨਾਂ ਨੇ ਕੱਲ ਚਲਾਨ ਕੀਤਾ ਹੈ, ਇੱਕ ਵਿਚਾਰੀ ਬਜ਼ੁਰਗ ਲੇਡੀ ਸੀ, ਸ਼ਾਇਦ ਉਹਨੂੰ ਪਤਾ ਵੀ ਨਹੀਂ ਹੋਣਾ ਕੂੜਾ ਕਿੱਥੇ ਗੇਰਦੇ ਆ। ਅੱਜ ਉਹ ਪਰਿਵਾਰ ਦੇਖਿਆ ਕਿ ਉਸਦੇ ਕੀ ਬੀਤੀ ਹੋਗੀ, ਤਾਂ ਸ਼ਹਿਰ ਉਹਦੇ ਰਿਸ਼ਤੇਦਾਰਾਂ ਨੇ ਉਹ ਅਖਬਾਰਾਂ 'ਚ ਫੋਟੋ ਦੇਖੀ ਹੋਣੀ ਕਿ ਇੱਕ ਹਾਈ ਕੋਰਟ 'ਚ ਕੋਈ ਮੁਲਾਜ਼ਮ ਹੈ, ਪੁਲਿਸ ਨੇ ਗ੍ਰਿਫਤਾਰ ਕੀਤਾ ਹੁੰਦਾ ਗ੍ਰਿਫਤਾਰ, ਜਦ ਤੱਕ ਉਹਨੂੰ ਸਜ਼ਾ ਨਹੀਂ ਉਸ ਤੇ ਵੀ ਜਦ ਤੱਕ ਹੱਥਕੜੀ ਨਹੀਂ ਲੱਗਦੀ।
ਹਾਂ।
ਇਹ ਕਿਤੇ ਲਾਅ ਹੀ ਨਹੀਂ ਹੈ ਕਿ ਅਸੀਂ ਕਿਸੇ ਦਾ ਅਪਮਾਨ ਕਰੀਏ।
ਮਾਤਾ ਦੀ ਫੋਟੋ ਤੁਸੀਂ ਦੇਖੋ, ਅੱਗੇ ਚੁੰਨੀ ਕੀਤੀ ਆ, ਉਹਦੇ ਬੱਚੇ ਵੀ ਨੇ ਅੱਗੋਂ, ਉਹਦਾ ਪਰਿਵਾਰ ਵੀ ਹੈਗਾ, ਤੇ ਉਹ ਲੋਕਾਂ ਦੇ ਵਿੱਚ ਸਹਿਚਾਰ ਕਿਵੇਂ ਕਰੇਗਾ? ਲੋਕਾਂ ਦੇ ਵਿੱਚ ਕਿਸੇ ਵਿਆਹ ਤੇ ਜਾਂਦੇ ਲੋਕੀ ਉਹਨੂੰ ਕਿਸ ਨਜ਼ਰ ਨਾਲ ਦੇਖਣਗੇ? ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਮੇਅਰ ਸਾਹਿਬ ਨੇ ਤੁਗਲਕੀ ਫਰਮਾਨ ਤਾਂ ਜ਼ਰੂਰ ਜਾਰੀ ਕਰਾਤਾ, ਕਿਸ ਤੋਂ ਪੁੱਛਿਆ, ਕਿਸ ਤੋਂ ਸਲਾਹ ਲਿੱਤੀ ਨਹੀਂ ਪਤਾ। ਪਰ
ਪਹਿਲੀ ਗੱਲ ਤਾਂ ਇਹ ਸਿਰਫ ਪਿੰਡਾਂ ਕਲੋਨੀਆਂ ਤੇ ਟਾਰਗੇਟ ਕਰਦੇ ਨੇ। ਇਹਨਾਂ ਨੇ ਆਈਏਐਸ ਅਫਸਰਾਂ ਦੇ ਕਿਉਂ ਨਹੀਂ ਜਾ ਕੇ ਦੇਖਿਆ? ਇਹਨਾਂ ਨੇ ਜੱਜਾਂ ਦੇ ਉੱਥੇ ਜਾ ਕੇ ਕਿਉਂ ਨਹੀਂ ਦੇਖਿਆ? ਇਹਨਾਂ ਜਿਹੜੇ ਕੋਠਿਆਂ ਦੋ ਦੋ ਕਨਾਲ ਦੀ ਕੋਠਿਆਂ ਦੇ ਘਰ ਕਿਉਂ ਨਹੀਂ ਜਾ ਕੇ ਦੇਖਿਆ?
ਚੰਡੀਗੜ੍ਹ ਦੇ ਵਿੱਚ ਇੱਕ ਮਾਮਲਾ ਭਖਿਆ ਹੋਇਆ ਹੈ, ਜਿਸ ਨੂੰ ਲੈ ਕੇ ਨਗਰ ਨਿਗਮ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਜੋ ਲੋਕ ਖੁੱਲੇ ਦੇ ਵਿੱਚ ਕੂੜਾ ਕਰਕਟ ਗਿਰਾਉਂਦੇ ਨੇ ਤਾਂ ਉਹਨਾਂ ਦਾ ਚਲਾਨ ਘਰ ਪਹੁੰਚੇਗਾ ਤੇ ਨਾਲ ਦੇ ਢੋਲ ਨਗਾਰਿਆਂ ਦੇ ਨਾਲ। ਇਸ ਤਰੀਕੇ ਦੀ ਵੀਡੀਓ ਮਨੇ ਮਾਜਰੇ ਤੋਂ ਵਾਇਰਲ ਹੋਈ, ਜਿਸ ਤੋਂ ਬਾਅਦ ਹੁਣ ਸੀਨੀਅਰ ਡਿਪਟੀ ਮੇਅਰ ਵੱਲੋਂ ਸਵਾਲ ਚੁੱਕੇ ਗਏ ਨੇ ਕਿ ਇਹ ਬੇਇੱਜ਼ਤ ਕਰਨ ਦਾ ਕੰਮ ਕਰ ਰਹੀ ਹੈ ਨਗਰ ਨਿਗਮ, ਜਿਸ ਨੂੰ ਲੈ ਕੇ ਲੋਕਾਂ ਦੀ ਇੱਜ਼ਤ ਦਾ ਸਵਾਲ ਵੀ ਰੱਖਣਾ ਚਾਹੀਦਾ ਹੈ। ਡਿਪਟੀ ਮੇਅਰ ਸਾਡੇ ਨਾਲ ਜਸਵੀਰ ਬੰਟੀ ਸਾਡੇ ਨਾਲ ਨੇ। ਬੰਟੀ, ਇਹ ਜਿਹੜਾ ਨਗਰ ਨਿਗਮ ਨੇ ਮੁੱਦਾ ਚੁੱਕਿਆ ਹੈ, ਕਿਸ ਤਰੀਕੇ ਦਾ ਪਾਲਿਸੀ ਲੈ ਕੇ ਆਏ ਨੇ, WhatsApp ਇੱਕ ਨੰਬਰ ਜਾਰੀ ਕੀਤਾ ਹੈ ਕਿ ਕੋਈ ਬੰਦਾ ਫੋਟੋ ਖਿੱਚ ਕੇ ਭੇਜੇ ਤਾਂ ਅਸੀਂ ਢੋਲ ਨਗਾਰਿਆਂ ਦੇ ਨਾਲ ਉਹਨਾਂ ਦੇ ਘਰ ਚਲਾਨ ਦੇ ਕੇ ਆਵਾਂਗੇ। ਮਨੇ ਮਾਜਰੇ ਸਾਹਮਣੇ ਮਾਮਲਾ ਆ ਗਿਆ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ? ਤੁਹਾਡੇ ਵੱਲੋਂ ਸਵਾਲ ਚੁੱਕੇ ਗਏ ਨੇ ਕਿ ਇਹ ਤਾਂ ਬੇਇੱਜ਼ਤ ਕਰਨ ਦਾ ਕੰਮ ਹੈ।
ਪਹਿਲੀ ਗੱਲ ਤਾਂ ਇਹ ਹੈ ਕਿ ਕੋਈ ਵੀ ਪਾਲਿਸੀ ਬਣਦੀ ਹੈ, ਕੋਈ ਵੀ ਨਿਯਮ ਬਣਦਾ, ਉਹ ਹਾਊਸ ਦੇ ਵਿੱਚ ਆਉਂਦਾ, ਮਗਰ ਇਹ ਪਤਾ ਨਹੀਂ ਲੱਗਿਆ ਇਹਨਾਂ ਨਗਰ ਨਿਗਮ ਦੇ ਕਮਿਸ਼ਨਰ ਨੇ ਤੇ ਮੇਅਰ ਸਾਹਿਬ ਨੇ ਕਿਵੇਂ ਫਰਮਾਨ ਜਾਰੀ ਕਰਤੇ ਕਿ ਅਸੀਂ ਜਿਹੜਾ ਵੀ ਬੰਦਾ ਕੂੜਾ ਗੇਰੇਗਾ, ਕਿ ਸਾਨੂੰ ਜਿਹੜਾ ਉਹਦੀ ਜਾਣਕਾਰੀ ਦੇਗਾ, ਅਸੀਂ ਉਹਨੂੰ ਢਾਈ ਸੌ ਰੁਪਏ ਦੇਵਾਂਗੇ ਤੇ ਅਸੀਂ ਉਹਦੇ ਘਰ ਜਾ ਕੇ ਜਿਹੜਾ ਕੂੜਾ ਗੇਰੇਗਾ ਉਹਦੇ ਘਰ ਜਾ ਕੇ ਅਸੀਂ ਚਲਾਨ ਕਰਾਂਗੇ।
ਹੂੰ ਹੂੰ
ਤੁਸੀਂ ਦੇਖੋ ਮਨੀ ਮਾਜਰੇ ਵਿੱਚ ਜਿਹੜਾ ਇਹਨਾਂ ਨੇ ਕੱਲ ਚਲਾਨ ਕੀਤਾ ਹੈ, ਇੱਕ ਵਿਚਾਰੀ ਬਜ਼ੁਰਗ ਲੇਡੀ ਸੀ, ਸ਼ਾਇਦ ਉਹਨੂੰ ਪਤਾ ਵੀ ਨਹੀਂ ਹੋਣਾ ਕੂੜਾ ਕਿੱਥੇ ਗੇਰਦੇ ਆ, ਕਿਉਂਕਿ ਜਿਹੜੇ ਪਿੰਡਾਂ 'ਚ ਦੀ ਪਾਲਿਸੀ ਹੈ, ਹਜੇ ਪਿੰਡਾਂ 'ਚ ਕੋਈ ਐਮਓਯੂ ਨਹੀਂ ਹੋਇਆ ਵਾ। ਉੱਥੇ ਇੱਕ ਇੱਕ ਰੇਹੜੀ ਹੁੰਦੀ ਹੈ, ਰੇਹੜੀ ਸਾਰਾ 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 ਦਿਨ ਆਉਂਦੀ ਨਹੀਂ, ਉਹਨਾਂ ਨੂੰ ਕੋਈ ਨਾ ਕੋਈ ਡਸਟਬਿਨਸ ਹੁੰਦੇ ਨੇ ਉੱਥੇ ਰੂਟੀਨ ਵਰਕ ਦੀ ਤਰ੍ਹਾਂ ਉੱਥੇ ਗੇਰ ਰਹੇ ਨੇ। ਅਸੀਂ ਕਹਿੰਦੇ ਹਾਂ ਸ਼ਹਿਰ ਸਾਫ਼ ਹੋਵੇ, ਅਸੀਂ ਚਾਹੁੰਦੇ ਹਾਂ ਸ਼ਹਿਰ ਸਾਡਾ ਵਰਲਡ ਵਾਈਜ਼ ਇੱਕ ਨੰਬਰ ਤੇ ਆਵੇ, ਅਸੀਂ ਚਾਹੁੰਦੇ ਹਾਂ ਸ਼ਹਿਰ ਸਾਡਾ ਇੰਦੌਰ 'ਚ ਇੱਕ ਨੰਬਰ ਤੇ ਆਵੇ, ਅਸੀਂ ਚਾਹੁੰਦੇ ਹਾਂ ਸ਼ਹਿਰ ਇੰਡੀਆ 'ਚ ਪਪੂਲਰ ਹੋਵੇ, ਇੰਡੀਆ 'ਚ ਇੱਕ ਨੰਬਰ ਤੇ ਆਵੇ, ਕਿਉਂਕਿ ਇਹ ਜਿਹੜਾ ਸਾਡਾ ਸ਼ਹਿਰ ਹੈ ਜਵਾਹਰ ਲਾਲ ਨਹਿਰੂ ਜੀ ਦਾ ਸੁਪਨੇ ਦਾ ਸ਼ਹਿਰ ਹੈ ਤੇ ਅਸੀਂ ਵੀ ਇਹੀ ਚਾਹੁੰਦੇ ਹਾਂ, ਮਗਰ ਐਦਾਂ ਨਹੀਂ ਕਿਸੇ ਨੂੰ ਅਪਮਾਨਿਤ ਕਰਕੇ ਕੀਤਾ ਜਾਵੇ।
ਫਿਰ ਰਾਸਤਾ ਕੀ ਹੈ ਨਗਰ ਨਿਗਮ ਕੋਲ? ਰਾਸਤਾ ਕੀ? ਉਹਨੇ ਬਹੁਤ ਵਾਰ ਅਵੇਅਰ ਕਰ ਲਿਆ ਲੋਕਾਂ ਨੂੰ, ਸਮਝਾ ਲਿਆ, ਸਾਰਾ ਕੁਝ ਦੇ ਰਹੇ ਆ ਫੈਸਿਲਿਟੀ, ਫਿਰ ਵੀ ਉਸ ਦੇ ਬਾਵਜੂਦ ਲੋਕ ਨਹੀਂ ਹਟਦੇ।
ਅਸੀਂ ਤਾਂ ਕਹਿੰਦੇ ਜਿਵੇਂ ਅਸੀਂ ਸਾਨੂੰ ਜਨਤਾ ਦੀ ਭਾਗੀਦਾਰੀ ਬਹੁਤ ਜ਼ਰੂਰੀ ਹੈ। ਅਸੀਂ ਜਨਤਾ thanks ਕਰਦੇ ਹਾਂ ਸਾਡੇ ਨਾਲ ਮਿਲ ਕੇ ਭਾਗੀਦਾਰੀ ਨਾਲ ਅਸੀਂ ਕੂੜਾ ਚੁਕਾ ਰਹੇ ਹਾਂ। ਅਸੀਂ ਕਹਿੰਦੇ ਸਾਨੂੰ ਕੋਈ ਇੰਸਪੈਕਟਰ, ਸਾਨੂੰ ਪਬਲਿਕ ਸਾਨੂੰ ਦੱਸ ਦੇਵੇ, ਸਾਡੇ ਨਾਲ ਇੰਸਪੈਕਟਰ ਦੇ ਘਰ ਜਾ ਕੇ ਚਲਾਨ ਕਰੇਗਾ, ਨਾ ਕਿ ਅਸੀਂ ਲੋਕਾਂ ਦੇ ਫੋਟੋ ਫੋਟੋਆਂ ਖਿੱਚ ਕੇ ਅਖਬਾਰ 'ਚ ਵਾਇਰਲ ਕਰਕੇ ਉਹਨਾਂ ਨੂੰ ਅਪਮਾਨਿਤ ਕਰੀਏ, ਬੇਇੱਜ਼ਤ ਕਰੀਏ। ਅੱਜ ਉਹ ਪਰਿਵਾਰ ਦੇਖਿਆ ਕਿ ਉਸਦੇ ਕੀ ਬੀਤੀ ਹੋਗੀ, ਤਾਂ ਸ਼ਹਿਰ ਉਹਦੇ ਰਿਸ਼ਤੇਦਾਰਾਂ ਨੇ ਉਹ ਅਖਬਾਰਾਂ 'ਚ ਫੋਟੋ ਦੇਖੀ ਹੋਣੀ ਕਿ ਇੱਕ ਕੂੜਾ ਕਰਦੇ ਕਿੰਨੀ ਬੇਇੱਜ਼ਤੀ ਹੋਇਆ। ਜਿਹੜੇ ਜਿਸਨੇ ਵੀਡੀਓ ਭੇਜੀ ਹੋਣੀ ਹੈ, ਉਹਨਾਂ ਦੀ ਆਪਸ 'ਚ ਕੀ ਅਣਬਣ ਰਹਿ ਗਈ ਹੋਣੀ। ਅੱਜ ਤੁਸੀਂ ਦੇਖ ਲਓ, ਅਗਰ ਹਾਈ ਕੋਰਟ 'ਚ ਕੋਈ ਮੁਲਾਜ਼ਮ ਹੈ, ਪੁਲਿਸ ਨੇ ਗ੍ਰਿਫਤਾਰ ਕੀਤਾ ਹੁੰਦਾ ਗ੍ਰਿਫਤਾਰ, ਜਦ ਤੱਕ ਉਹਨੂੰ ਸਜ਼ਾ ਨਹੀਂ ਦਿੰਦੀ, ਉਸ ਤੇ ਵੀ ਜਦ ਤੱਕ ਹੱਥਕੜੀ ਨਹੀਂ ਲੱਗਦੀ।
ਹਾਂ
ਇਹ ਕਿਤੇ ਲਾਅ ਹੀ ਨਹੀਂ ਹੈ ਕਿ ਅਸੀਂ ਕਿਸੇ ਦਾ ਅਪਮਾਨ ਕਰੀਏ, ਉਸ ਸਾਰਵਜਨਿਕ ਉਹਦੀ ਫੋਟੋਆਂ ਵਾਇਰਲ ਕਰੀਏ। ਇਹ ਬਹੁਤ ਮੰਦਭਾਗੀ ਖਬਰ ਹੈ। ਚਲਾਨ ਕਰੋ, ਅਸੀਂ ਚਲਾਨ ਦੇ ਹੱਕ 'ਚ ਹੈ। ਕੋਈ ਸਾਨੂੰ ਜਨਤਾ ਸਾਡੇ ਸਹਿਯੋਗ ਕਰਦੀ ਹੈ, ਅਸੀਂ ਉਹਦੇ ਹੱਕ 'ਚ ਹੈ। ਕੋਈ ਵੀ ਕੰਮ ਹੈ, ਕੋਈ ਫੈਸਲਾ ਹੈ, ਉਹ ਹਾਊਸ 'ਚ ਲਿਆ ਕੇ ਪਾਸ ਕਰਾਉਣਾ ਚਾਹੀਦਾ ਸੀਗਾ, ਨਾ ਕਿ ਆਪਣ ਮਨਮਾਨੀ ਢੰਗ ਨਾਲ ਕਿਸੇ ਤੇ ਲਾਗੂ ਕਰਨਾ ਚਾਹੀਦਾ ਸੀ।
ਬਿਲਕੁਲ, ਸਾਡੇ ਨਾਲ ਅ, ਹੋਰ ਵੀ ਐਮਸੀ ਸਾਡੇ ਨਾਲ ਨੇ। ਐਮਸੀ ਸਾਹਿਬ, ਜਿਹੜਾ ਇਹ ਅ, ਫਰਮਾਨ ਜਾਰੀ ਹੋਇਆ, ਜਿਸ ਤਰੀਕੇ ਨਾਲ WhatsApp number ਜਾਰੀ ਹੋਇਆ, ਨਗਰ ਨਿਗਮ ਕਹਿ ਰਿਹਾ ਕਿ ਸਾਡੇ ਕੋਲ ਚਾਰਾ ਕੋਈ ਨਹੀਂ, ਹੁਣ ਤਾਂ ਇਹੀ ਕੰਮ ਰਹਿ ਗਿਆ ਕਿ ਢੋਲ ਨਗਾਰਿਆਂ ਦੇ ਨਾਲ ਬੰਦੇ ਨੂੰ ਪਤਾ ਲੱਗੇ ਕਿ ਭਾਈ ਮੇਰੀ ਗਲਤੀ ਹੈ, ਤਾਂ ਕਰਕੇ ਅਸੀਂ ਇਸ ਤਰੀਕੇ ਚਲਾਨ ਦੇ ਕੇ ਆਏ ਹਾਂ। ਤੁਸੀਂ ਸਾਰੇ ਜੱਕੇ ਸਵਾਲ ਚੁੱਕ ਰਹੇ ਨੇ ਕਿ ਨਗਰ ਨਿਗਮ ਨੇ ਗਲਤ ਕੀਤਾ ਹੈ।
ਦੇਖੋ ਜੀ, ਅ, ਕੰਮ ਕਰਨਾ ਬਹੁਤ ਜ਼ਰੂਰੀ ਹੈ, ਪਰ ਕੰਮ ਕਰਨ ਦਾ ਤਰੀਕਾ ਜਿਹੜਾ ਉਹ ਥੋੜਾ ਜਿਹਾ ਗਲਤ ਹੈ। ਅਸੀਂ ਖੁਦ ਪਰੇਸ਼ਾਨ ਆ, ਸਾਡੇ ਨਾਲ ਏਰੀਏ ਦੇ ਜਿਹੜੇ ਇੰਸਪੈਕਟਰ ਨੇ, ਐਸਆਈ ਹੁੰਦੇ ਨੇ ਜਿਹੜੇ, ਉਹ ਵੀ ਪਰੇਸ਼ਾਨ ਨੇ, ਕਿਉਂਕਿ ਅਸੀਂ ਖੁਦ ਜਾ ਜਾ ਕੇ ਅਗਰ ਅੱਜ ਕਿਸੇ ਜਗ੍ਹਾ ਤੋਂ ਕੂੜਾ ਚਕਵਾਇਆ ਹੈ, ਤਾਂ ਕੱਲ ਨੂੰ ਫੇਰ ਉੱਥੇ ਕੂੜੇ ਦਾ ਢੇਰ ਲੱਗ ਜਾਣਾ ਹੈ। ਉਹ ਜਿਹੜਾ ਹੈਗਾ ਜ਼ਰੂਰੀ ਵੀ ਹੈਗਾ ਸਟ੍ਰਿਕਟਨੈਸ, ਪਰ ਅਗਰ ਕੋਈ ਵੀਡੀਓ ਪਾਉਂਦਾ, ਉਹਨੂੰ ਪੈਸੇ ਨਹੀਂ ਦੇਣੇ ਚਾਹੀਦੇ ਸੀ, ਕਿਉਂਕਿ ਉਹ ਜਾਗਰੂਕ ਵਿਅਕਤੀ ਆ, ਉਹ ਕਾਰਪੋਰੇਸ਼ਨ ਦਾ ਪੈਸਾ ਨਾ ਵੇਸਟ ਕਰੀਏ। ਵੀਡੀਓ ਪਾ ਕੇ ਜੋ ਡਾਟਾ ਆਂਦਾ, ਉਹਨੂੰ ਇੱਕ ਚਲਾਨ ਦੇ ਕੇ ਆਇਆ ਜਾਂਦਾ ਔਰ ਉਹਨੂੰ ਸਮਝਾਇਆ ਜਾਂਦਾ ਕਿ ਤੁਸੀਂ ਜਿਹੜਾ ਕੂੜਾ ਪਾਇਆ ਸੀ, ਇਹ ਸਾਡੇ ਕੋਲ ਤੁਹਾਡੀ ਵੀਡੀਓ ਆ ਗਈ ਹੈ। ਜਿਹੜਾ ਕੂੜੇ ਦਾ ਲਿਫਾਫਾ ਤੁਸੀਂ ਪਾਰਕ 'ਚ ਸੁੱਟਿਆ ਸੀਗਾ ਜਾਂ ਕਿਸੇ ਕੋਨੇ ਤੇ ਸੁੱਟਿਆ ਸੀਗਾ, ਇਹ ਵੀਡੀਓ ਸਾਡੇ ਕੋਲ ਆ ਗਈ ਹੈ, ਇਹਦੇ ਤਹਿਤ ਅਸੀਂ ਤੁਹਾਨੂੰ ਚਲਾਨ ਦੇ ਰਹੇ ਹਾਂ। ਅੱਜ ਇਹ ਚਲਾਨ ਜਿਹੜਾ ਹੈਗਾ ਇੱਕ ਛੋਟੀ ਅਮਾਉਂਟ ਦਾ ਹੈ। ਅਗਰ ਤੁਸੀਂ ਦੁਬਾਰਾ ਸਾਨੂੰ ਇਹ ਗਲਤੀ ਕਰਦੇ ਪਾਏ ਗਏ ਤਾਂ ਇੱਕ ਵੱਡੀ ਅਮਾਉਂਟ ਡਿਸਾਈਡ ਹੋਣੀ ਚਾਹੀਦੀ ਸੀ, ਨਾ ਕਿ ਉਹਨੂੰ ਪਬਲਿਕਲੀ ਉਹਦਾ ਸ਼ੋਸ਼ਣ ਕਰਨਾ ਚਾਹੀਦਾ ਸੀਗਾ। ਸੋ ਉਹ ਚੀਜ਼ ਦੇਖੋ, ਕਾਰਪੋਰੇਸ਼ਨ ਦੇ ਵਿੱਚ ਸਾਡੇ ਜਿਹੜੀ ਡਿਊਟੀ ਹੈ, ਸਾਡਾ ਫਰਜ਼ ਹੈ ਸ਼ਹਿਰ ਨੂੰ ਸਾਫ਼ ਰੱਖਣਾ। ਅਸੀਂ ਵੀ ਆਪਣੇ ਸ਼ਹਿਰ ਨੂੰ ਨੰਬਰ ਇੱਕ ਲਿਆਉਣਾ ਚਾਹੁੰਦੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਸਾਡਾ ਸ਼ਹਿਰ ਵੀ ਇੰਦੌਰ ਵਾਂਗੂ ਦੁਨੀਆ ਦੇ ਵਿੱਚ ਨਾਮ ਗੂੰਜੇ, ਪਰ ਸਾਨੂੰ ਆਪ ਨੂੰ, ਮੈਨੂੰ ਆਪਣੇ ਘਰ ਤੋਂ ਔਰ ਲੋਕਾਂ ਨੂੰ ਵੀ ਆਪਣੇ ਘਰ ਤੋਂ ਜਾਗਰੂਕਤਾ ਸ਼ੁਰੂ ਕਰਨੀ ਪੈਣੀ ਹੈ। ਉਹਨਾਂ ਨੂੰ ਚੰਡੀਗੜ੍ਹ ਦੇ ਲਈ ਤਿਆਰ ਹੋਣਾ ਪੈਣਾ ਵੀ ਉਹਨਾਂ ਨੂੰ ਵੀ ਇਹ ਸੋਚ ਰੱਖਣੀ ਪੈਣੀ ਹੈ ਕਿ ਅਸੀਂ ਆਪਣੇ ਚੰਡੀਗੜ੍ਹ ਨੂੰ ਇੰਦੌਰ ਕਿਉਂ ਨਹੀਂ ਬਣਾ ਸਕਦੇ। ਸੋ ਉਹ ਕੂੜਾ ਨਾ ਪਾਣ, ਚਲਾਨ ਕਰਨਾ ਬਹੁਤ ਜ਼ਰੂਰੀ ਹੈ, ਪਰ ਮੈਂ ਇਹ ਸਮਝਦਾ ਵੀ ਇਹ ਜਿਹੜਾ ਖਰਚੇ ਦਾ ਘਰ ਹੈ, ਲਾਈਕ ਢੋਲ ਦੇ ਪੈਸੇ ਕੌਣ ਦੇਗਾ ਔਰ ਜਿਹੜਾ ਫੋਟੋ ਜਾਂ ਵੀਡੀਓ ਭੇਜੇਗਾ ਉਹਨੂੰ ਢਾਈ ਸੌ ਰੁਪਏ ਕੌਣ ਦੇਗਾ, ਉਹ ਇਹ ਸਭ ਚੀਜ਼ਾਂ ਜਿੱਦਾਂ ਕਿ ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ ਨੇ ਦੱਸਿਆ, ਹਾਊਸ 'ਚ ਆਉਣੀਆਂ ਚਾਹੀਦੀਆਂ ਸੀਗੀਆਂ। ਸੋ ਇਹ ਸਭ ਚੀਜ਼ਾਂ ਹਾਊਸ 'ਚ ਨਹੀਂ ਆਈਆਂ ਤੇ ਉਹਦੇ ਵਿੱਚ ਇੱਕ ਸਵਾਲੀਆ ਚਿੰਨ੍ਹ ਮੇਅਰ ਸਾਹਿਬ ਦੇ ਖੜਾ ਹੋ ਜਾਂਦਾ ਕਿ ਉਹ ਕਿੱਦਾਂ ਫਰਮਾਨ ਜਾਰੀ ਕਰ ਰਹੇ ਨੇ।
ਮਨ ਮਰਜ਼ੀ ਦਾ ਹੁਕਮ ਸੁਣਾਤਾ।
ਬਿਲਕੁਲ ਜੀ, ਬਿਲਕੁਲ। ਤੁਗਲਕੀ ਬਿਲਕੁਲ, ਅਸੀਂ ਤਾਂ ਸਾਨੂੰ ਤਾਂ ਅਖਬਾਰ ਦੇ ਮਾਧਿਅਮ ਰਾਹੀਂ ਪਤਾ ਲੱਗਿਆ ਵੀ ਇਹ ਕੰਮ ਹੋਣਾ ਔਰ ਅਖਬਾਰ ਦੇ ਮਾਧਿਅਮ ਰਾਹੀਂ ਪਤਾ ਲੱਗਿਆ ਕਿ ਵੀਡੀਓ ਵੀ ਜਿਹੜੀ ਹੈ ਉਹ ਵਾਇਰਲ ਹੋ ਗਈ ਹੈ।
ਤੁਹਾਡੀ ਕੋਈ ਸਲਾਹ ਨਹੀਂ ਲਈ ਗਈ ਕਿਸੇ ਦੀ?
ਮੈਂ ਕੈਮਰਾ ਤੁਹਾਡੇ ਕੈਮਰਾ ਦੇ ਮਾਧਿਅਮ ਨਾਲ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਕੂੜਾ ਨਾ ਸੁੱਟੋ।
ਔਰ ਅਗਰ ਸੁੱਟੋਗੇ ਤਾਂ ਤੁਹਾਡੇ ਤੇ ਕਾਰਵਾਈ ਹੋਊਗੀ। ਜਿਹੜੇ ਚਲਾਨ ਹੈ, ਜੋ ਇਹਦੇ ਵਿੱਚ ਰੂਲਸ ਐਂਡ ਰੈਗੂਲੇਸ਼ਨ ਕਹਿੰਦੀ ਹੈ ਵੀ ਜੋ ਕੂੜਾ ਗੇਰਦਾ ਉਹਨੂੰ ਚਲਾਨ ਦੇਣਾ ਚਾਹੀਦਾ, ਉਹ ਜ਼ਰੂਰੀ ਹੈ, ਹੋਣੇ ਚਾਹੀਦੇ ਆ, ਰੈਗੂਲਰ ਬੇਸਿਸ ਤੇ ਹੋਣੇ ਚਾਹੀਦੇ ਆ, ਪਰ ਉਹਨੂੰ ਵਾਇਰਲ ਨਹੀਂ ਕੀਤਾ ਜਾਣਾ ਚਾਹੀਦਾ, ਢੋਲ ਨਹੀਂ ਵਜਾਣੇ ਚਾਹੀਦੇ, ਕਿਉਂਕਿ ਜਿਹੜੇ ਉਹ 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 ਇਨਸਾਨ ਹੈ। ਹੁਣ ਤੁਸੀਂ ਕੱਲ੍ਹ ਇੱਕ ਬਜ਼ੁਰਗ ਮਾਤਾ ਦੀ ਫੋਟੋ ਤੁਸੀਂ ਦੇਖੋ ਅੱਗੇ ਚੁੰਨੀ ਕੀਤੀ ਆ, ਉਹਦੇ ਬੱਚੇ ਵੀ ਨੇ ਅੱਗੋਂ, ਉਹਦਾ ਪਰਿਵਾਰ ਵੀ ਹੈਗਾ, ਤੇ ਉਹ ਲੋਕਾਂ ਦੇ ਵਿੱਚ ਸਹਿਚਾਰ ਕਿਵੇਂ ਕਰੇਗਾ, ਲੋਕਾਂ ਦੇ ਵਿੱਚ ਕਿਵੇਂ ਜਾਏਗਾ? ਕੱਲ੍ਹ ਨੂੰ ਉਹ ਕਿਸੇ ਵਿਆਹ ਤੇ ਜਾਂਦੇ ਲੋਕੀ ਉਹਨੂੰ ਕਿਸ ਨਜ਼ਰ ਨਾਲ ਦੇਖਣਗੇ? ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਮੇਅਰ ਸਾਹਿਬ ਨੇ ਤੁਗਲਕੀ ਫਰਮਾਨ ਤਾਂ ਜ਼ਰੂਰ ਜਾਰੀ ਕਰਾਤਾ, ਕਿਸ ਤੋਂ ਪੁੱਛਿਆ, ਕਿਸ ਤੋਂ ਸਲਾਹ ਲਿੱਤੀ ਨਹੀਂ ਪਤਾ, ਪਰ ਮੈਂ ਚਾਹੁੰਦਾ ਵੀ ਮੇਅਰ ਸਾਹਿਬ ਸਮਾਂ ਹੈਗਾ, ਇਹਨੂੰ ਤੁਸੀਂ ਵਾਪਸ ਲੈ ਲਓ, ਇਹਨੂੰ ਹਾਊਸ 'ਚ ਡਿਸਕਸ ਕਰੋ, ਚਲਾਨ ਜ਼ਰੂਰ ਹੋਣੇ ਚਾਹੀਦੇ।
ਲੋਕਾਂ ਦੇ ਫੀਡਬੈਕ ਕੀ ਆ ਰਹੇ ਨੇ ਤੁਹਾਨੂੰ? ਤੁਹਾਨੂੰ ਆਪਣੇ ਮੈਸੇਜ ਤੁਹਾਡੇ ਕੋਲ ਕੀ ਇਹ ਸਹੀ ਲੱਗ ਰਿਹਾ ਲੋਕਾਂ ਨੂੰ ਜਾਂ ਨਹੀਂ? ਤੁਹਾਡੇ ਕੋਲ ਤਾਂ ਕਾਫੀ ਗਰੁੱਪ ਬਣੇ ਹੁੰਦੇ ਨੇ।
ਸਾਡੇ ਗਰੁੱਪਾਂ 'ਚ ਕਈਆਂ 'ਚ ਇਹ ਵੀ ਲਿਖਿਆ ਜਾ ਰਿਹਾ ਵੈਰੀ ਗੁੱਡ ਇਨੀਸ਼ੀਏਟਿਵ, ਤੇ ਕਈਆਂ 'ਚ ਮੈਂ ਦੇਖੋ ਹਰ ਬੰਦੇ ਦੀ ਆਪਣੀ ਆਪਣੀ ਸਲਾਹ ਹੁੰਦੀ ਹੈ, ਆਪਣੀ ਆਪਣੀ ਰਾਏ ਹੁੰਦੀ ਹੈ। ਮੈਂ ਕੀ ਕਹਿ ਰਿਹਾ, ਸਫਾਈ ਕਰਨ ਲਈ ਇਨੀਸ਼ੀਏਟਿਵ ਵਧੀਆ, ਪਰ ਉਹਨੂੰ ਪਬਲਿਕਲੀ ਪਬਲਿਕ ਪਲੇਟਫਾਰਮ ਤੇ ਵਾਇਰਲ ਨਹੀਂ ਕਰਨਾ ਚਾਹੀਦਾ। ਚਲਾਨ ਦੇ ਕੇ ਆਓ, ਔਰ ਪਹਿਲੀ ਵਾਰ ਗਲਤੀ ਕੀਤੀ ਹੈ ਤੇ ਜਿਹੜਾ ਅਮਾਉਂਟ ਡਿਸਾਈਡ ਹੈਗਾ, ਜੋ ਮਾਨਯੋਗ ਪਾਲਿਸੀ ਹੈ, ਜੋ ਮਾਨਯੋਗ ਆਪਣਾ ਹਾਊਸ ਦਾ ਡਿਸਾਈਡਡ ਹੁੰਦਾ ਹੈ ਸਾਰਾ ਚਲਾਨ, ਪਹਿਲੀ ਵਾਰ ਇੰਨਾ, ਦੂਜੀ ਵਾਰ ਇੰਨਾ, ਉਹਨੂੰ ਹਾਊਸ 'ਚ ਡਿਸਕਸ ਜੋ ਕੀਤਾ ਜੋ ਹੈ ਉਵੇਂ ਦੋ। ਅਗਰ ਉਸ ਤੋਂ ਬਾਅਦ ਕੋਈ ਬਣਦੀ ਜਿਹੜੀ ਉਹਦੀ ਕਾਰਵਾਈ ਹੈ ਹੋਰ ਵੱਡੀ ਬਣਦੀ ਹੈ, ਲਾਈਕ ਪਹਿਲੀ ਵਾਰ ਉਹ ਬਣਿਆ, ਦੂਜੀ ਵਾਰ ਫੇਰ ਕਲਪ੍ਰਿਟ ਬਣਦਾ, ਤੇ ਦੂਜੀ ਵਾਰ ਉਹਨੂੰ ਹੋਰ ਵੱਡਾ ਚਲਾਨ ਦਿਓ ਤਾਂ ਜੋ ਸੁਧਰੇ। ਇਹ ਨਾ ਹੋਵੇ ਕਿ ਆਪਾਂ ਪਬਲਿਕਲੀ ਉਹਨੂੰ ਵਾਇਰਲ ਕਰੀਏ, ਉਹ ਥੋੜਾ ਜਿਹਾ ਗਲਤ ਹੈ।
ਜਿਸ ਤਰੀਕੇ ਨਾਲ ਇਹ ਢੋਲ ਨਗਾਰੇ ਵਜਾਏ ਨੇ ਤਾਂ ਬੰਦਾ ਬੇਇੱਜ਼ਤੀ ਦੇ ਮਾਰੇ ਕਈ ਵਾਰ ਕੋਈ ਗਲਤ ਕਦਮ ਵੀ ਚੁੱਕ ਲੈਂਦਾ ਕਿ ਮੈਂ ਹੁਣ ਸਮਾਜ ਦੇ ਵਿੱਚ ਰਹਿਣ ਜੋਗਾ ਰਿਹਾ ਹੀ ਨਹੀਂ, ਕਿਉਂਕਿ ਮੇਰੇ ਬੱਚੇ ਨੇ, ਕੱਲ੍ਹ ਨੂੰ ਵਿਆਹ ਕਰਨੇ ਨੇ, ਕੋਈ ਹੋਰ ਵੀ ਕੰਮ ਕਰਨਾ, ਬੰਦਾ ਸੁਸਾਈਡ ਵਰਗੇ ਵੀ ਕਦਮ ਚੁੱਕ ਲੈਂਦਾ ਕਈ ਵਾਰ।
ਤੁਸੀਂ ਦੇਖੋ ਜਿਸ ਚਲਾਨ ਔਰਤ ਦਾ ਕੀਤਾ, ਪਹਿਲੀ ਗੱਲ ਤਾਂ ਇਹ ਸਿਰਫ ਪਿੰਡਾਂ ਕਲੋਨੀਆਂ ਤੇ ਟਾਰਗੇਟ ਕਰਦੇ ਨੇ।
ਹੂੰ ਹੂੰ
ਇਹਨਾਂ ਨੇ ਆਈਏਐਸ ਅਫਸਰਾਂ ਤੇ ਕਿਉਂ ਨਹੀਂ ਜਾ ਕੇ ਦੇਖਿਆ?
ਹੂੰ
ਇਹਨਾਂ ਨੇ ਜੱਜਾਂ ਦੇ ਉੱਥੇ ਜਾ ਕੇ ਕਿਉਂ ਨਹੀਂ ਦੇਖਿਆ? ਇਹਨਾਂ ਜਿਹੜੇ ਕੋਠਿਆਂ ਦੋ ਦੋ ਕਨਾਲ ਦੇ ਕੋਠਿਆਂ ਦੇ ਘਰ ਕਿਉਂ ਨਹੀਂ ਜਾ ਕੇ ਦੇਖਿਆ? ਇੱਕ ਪਹਿਲਾਂ ਆਪਣਾ ਡੰਪਿੰਗ ਗਰਾਊਂਡ ਦਾ ਹਾਲ ਦੇਖਣ, ਜਿਹੜਾ ਉੱਥੇ ਕੂੜਾ ਕਰਕੇ ਜਾਂ ਡੰਪਿੰਗ ਗਰਾਊਂਡ ਨੂੰ ਜਿਹੜੇ ਡੱਡੂ ਮਾਜਰਾ ਨੂੰ ਬਿਮਾਰੀ ਦਾ ਘਰ ਬਣਾਇਆ ਵਾ, ਉੱਥੇ ਕਿਉਂ ਨਹੀਂ ਦੇਖਦੇ?
ਹੂੰ
ਇਹ ਸਿਰਫ ਤੁਗਲਕੀ ਫਰਮਾਨ ਹੈ, ਆਮ ਗਰੀਬ ਬੰਦੇ ਨੂੰ ਤੰਗ ਕਰਨ ਦਾ ਫਰਮਾਨ ਹੈ। ਅਸੀਂ ਇਹਦੇ ਬਿਲਕੁਲ ਵਿਰੋਧ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਚਲਾਨ ਕਰਨ, ਸਾਡੇ ਸਾਰੇ ਕੌਂਸਲਰ ਚਾਹੁੰਦੇ ਹਾਂ ਕਿ ਸ਼ਹਿਰ ਸਾਫ਼ ਸੁਥਰਾ ਹੋਵੇ। ਕੋਈ ਸਾਨੂੰ ਵੀਡੀਓ ਭੇਜਦਾ, ਅਸੀਂ ਵੀਡੀਓ ਲੈ ਕੇ ਜਾ ਕੇ ਉਸਦਾ ਘਰ ਦੇ ਨਾਲ ਪਿਆਰ ਦੇ ਨਾਲ ਅੰਦਰ ਕਮਰੇ 'ਚ ਬੈਠ ਕੇ ਉਹਨੂੰ ਸਮਝਾਵਾਂਗੇ ਤੁਸੀਂ ਇਹ ਗਲਤ ਕਰ ਰਹੇ ਹੋ, ਸਾਡੇ ਸਾਡੀ ਗੱਡੀ ਸਾਰੀ ਆਈ, ਤੁਸੀਂ ਗੱਡੀ 'ਚ ਕੂੜਾ ਪਾਓ, ਨਾ ਕਿ ਤੁਸੀਂ ਖੁੱਲੀ ਜਗ੍ਹਾ ਵਿੱਚ ਫੈਂਕੋ।
ਇਹ ਤੁਸੀਂ ਹਾਊਸ ਚੱਕੋ ਮੁੱਦਾ ਇਹ?
ਅਸੀਂ ਹਾਊਸ ਮੁੱਦਾ ਸਿੱਧਾ ਗਵਰਨਰ ਸਾਹਿਬ ਦਾ ਅਪੀਲ ਕਰਤੀ। ਅਸੀਂ ਤਾਂ ਸਟਾਰਟਿੰਗ ਸਾਡੀ ਪਾਰਟੀ ਨੇ, ਸਾਡੇ ਅਲਾਇੰਸ ਨੇ, ਬਾਦਲ ਜੀ ਵੀ ਹੁਣ ਕਹਿ ਰਹੇ ਨੇ ਜੀ ਕਿ ਅਸੀਂ ਚਲਾਨ ਦੇ ਹੱਕ 'ਚ ਹੈ, ਪਰ ਅਸੀਂ ਇਹ ਨਹੀਂ ਚਾਹੁੰਦੇ ਕਿ ਤੁਸੀਂ ਕਿਸੇ ਨੂੰ ਜਲੀਲ ਕਰਕੇ ਚਲਾਨ ਕਰੋ।
ਹਾਂ ਬਿਲਕੁਲ, ਤੁਸੀਂ ਦੇਖੋ ਕਿ ਸੀਨੀਅਰ ਡਿਪਟੀ ਮੇਅਰ ਸੀ ਤੇ ਨਾਲ ਦੇ ਐਮਸੀ ਬਾਦਲ, ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਇਸ ਤਰੀਕੇ ਨਾਲ ਜਲੀਲ ਕਰਨਾ ਕੋਈ ਚੰਗੀ ਗੱਲ ਨਹੀਂ। ਬੰਦੇ ਨੇ ਬਹੁਤ ਮੁਸ਼ਕਲ ਇੱਜ਼ਤ ਬਣਾਈ ਹੁੰਦੀ ਹੈ, ਤਾਂ ਉਸ ਤੋਂ ਬਾਅਦ ਜਾ ਕੇ ਇਸ ਤਰੀਕੇ ਨਾਲ ਢੋਲ ਨਗਾਰਿਆਂ ਦੇ ਨਾਲ ਉਹਨਾਂ ਨੂੰ ਬੇਇੱਜ਼ਤ ਕਰਕੇ ਸਮਾਜ ਦੇ ਵਿੱਚ ਨੀਚਾ ਨਹੀਂ ਦਿਖਾਉਣਾ ਚਾਹੀਦਾ। ਤਾਂ ਇਹ ਕਾਫੀ ਸਵਾਲ ਖੜੇ ਹੋ ਗਏ ਨੇ, ਹਾਊਸ ਦੇ ਵਿੱਚ ਇਹ ਮੁੱਦਾ ਗੁੰਜੇਗਾ। ਦੱਸਿਆ ਜਾ ਰਿਹਾ ਕਿ ਬਿਨਾਂ ਹਾਊਸ ਦੀ ਮੀਟਿੰਗ ਦੇ ਬੁਲਾਏ, ਬਿਨਾਂ ਸਲਾਹ ਲਏ ਇਹ ਜਿਹੜਾ ਫਰਮਾਨ ਜਾਰੀ ਕਰਦਾ, ਜਿਸ ਤੋਂ ਬਾਅਦ ਜਾ ਕੇ ਲੋਕ ਵੱਖ-ਵੱਖ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਥੋੜੇ ਕੈਮਰਾਮੈਨ ਗੁਰਜੋਤ ਦੇ ਨਾਲ ਫਤਿਹ ਸਿੰਘ।